ਸੋ ਜਿੰਨਾ ਚਿਰ ਲੰਗਰ ਮਿਲਦਾ ਰਿਹਾ, ਓਨਾ ਚਿਰ ਤਾਂ ਦੁਨੀ ਚੰਦ ਬਹੁਤ ਚੰਗਾ ਸੀਗਾ, ਲੇਕਿਨ ਜਿੱਦਣ ਮਹਾਰਾਜ ਦਾ ਖਾਧੇ ਹੋਏ ਲੂਣ ਦਾ ਫਰਜ਼ ਅਦਾ ਕਰਨ ਦਾ ਸਮਾਂ ਆਇਆ ਸੀ ਤੇ ਉਦਣ ਉੱਥੋਂ ਭੱਜਣ ਲੱਗਾ ਆ। ਸੋ ਜਿਹੜਾ ਇਹਨੇ ਰੱਸਾ ਮੰਗਾਇਆ ਸੀਗਾ, ਉਹਨੇ ਕਿਲ੍ਹੇ ਦੀ ਕੰਧ ਤੋਂ ਥੱਲੇ ਲਮਕਾ ਕੇ ਤੇ ਉਹਦੇ ਨਾਲ ਥੱਲੇ ਉਤਰਨਾ ਚਾਹਿਆ ਤੇ ਇਸ ਭਾਰਾ ਸਰੀਰ ਹੋਣ ਕਰਕੇ ਰੱਸਾ ਟੁੱਟ ਗਿਆ ਤੇ ਥੱਲੇ ਡਿੱਗ ਪਿਆ। ਸੋ ਥੱਲੇ ਇੰਨੀ ਜ਼ੋਰ ਦੇ ਨਾਲ ਡਿੱਗਿਆ ਕਿਉਂਕਿ ਭਾਰਾ ਸਰੀਰ ਹੋਣ ਕਰਕੇ ਭਾਰ ਸਾਰਾ ਲੱਤ ਤੇ ਪਿਆ ਤੇ ਲੱਤ ਟੁੱਟ ਗਈ। ਤੇ ਪਿੱਛੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਿੰਘ ਕਹਿੰਦੇ ਕਿ ਮਹਾਰਾਜ, ਤੁਹਾਡਾ ਹਾਥੀ ਤਾਂ ਭੱਜ ਗਿਆ ਆ ਤੇ ਹੁਣ ਮੁਕਾਬਲਾ ਕੌਣ ਕਰੇਗਾ? ਉਹ ਤਾਂ ਮੌਤ ਤੋਂ ਡਰਦਾ ਹੋਇਆ ਭੱਜ ਗਿਆ। ਸਿੰਘ ਮਹਾਰਾਜ ਨੂੰ ਕਹਿ ਰਹੇ ਨੇ ਕਿ ਮਹਾਰਾਜ, ਜਿਹੜਾ ਹਾਥੀ ਹੈ ਉਹ ਚੰਘਿਆੜੇ ਮਾਰਦਾ ਹੋਇਆ ਕਿਲ੍ਹੇ ਵੱਲ ਨੂੰ ਆ ਰਿਹਾ ਆ, ਉਹਨੂੰ ਸ਼ਰਾਬ ਪਿਆ ਕੇ ਮਸਤ ਕੀਤਾ ਹੋਇਆ ਤੇ ਉਹਦੇ ਪਿੱਛੇ ਹਜ਼ਾਰਾਂ ਹੀ ਫੌਜਾਂ ਚੜ੍ਹੀਆਂ ਆ ਰਹੀਆਂ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਕਹਿੰਦੇ ਬੜਾ ਬਲੀ, ਬੜਾ ਬਲਵਾਨ, ਬੜੇ ਮੁਸ਼ਾਹਰੇ ਤੇ ਲਾਲ ਅੱਖਾਂ, ਸੋਹਣਾ ਤਿੱਖਾ ਦਾੜ੍ਹਾ, ਭਾਈ ਸਾਹਿਬ ਭਾਈ ਮਣੀ ਸਿੰਘ ਜੀ ਦਾ ਫਰਜ਼ੰਦ ਬਾਬਾ ਬਚਿੱਤਰ ਸਿੰਘ, ਸ਼ਤਰੂਆਂ ਦੇ ਗਰੂਰ ਨੂੰ ਤੋੜ ਕੇ ਸੁੱਟਣ ਵਾਲਾ। ਤੇ ਉਸ ਵੇਲੇ ਮਹਾਰਾਜ ਗਰਜ ਕੇ ਦੀਵਾਨ ਦੇ ਵਿੱਚ ਬੋਲੇ, ਕੀ ਹੋਇਆ ਜੇ ਹਾਥੀ ਦੌੜ ਗਿਆ ਆ ਤਾਂ ਹੁਣ 22 ਧਾਰ ਦੇ ਰਾਜਿਆਂ ਦਾ ਜਿਹੜਾ ਹਾਥੀ ਹੈ, ਉਹਦੇ ਨਾਲ ਸਾਡਾ ਸ਼ੇਰ ਬਚਿੱਤਰ ਸਿੰਘ ਲੜੇਗਾ।